ਸ਼ੰਮੀ, ਤੁਸੀਂ ਕੀ ਮੱਛੀ ਮੰਡੀ ਲਾਈ ਆ? ਕੀ ਹੋਇਆ ਆ?
ਮੰਮੀ, ਮੱਛੀ ਮੰਡੀ ਲਾਈ ਹੈ, ਇਹਦੇ ਵੱਲ ਤੁਹਾਨੂੰ ਪਿਆਰ ਆ ਗਿਆ ਵਾ, ਤੁਹਾਨੂੰ ਮੇਰਾ ਖਿਆਲ ਨਹੀਂ? ਮੈਂ ਸ਼ੁਰੂ ਤੋਂ ਤੁਹਾਡਾ ਕਿੰਨਾ ਖਿਆਲ ਰੱਖਿਆ, ਜੇ ਅੱਜ ਥੋੜਾ ਬਹੁਤਾ ਇਹਨੂੰ।
ਯਾਰ, ਤੇਰਾ ਦਿਮਾਗ ਹਮੇਸ਼ਾ ਨੈਗੇਟਿਵ ਕਿਉਂ ਚੱਲਦਾ ਵਾ? ਮੱਛੀ ਮੰਡੀ ਦਾ ਮਤਲਬ ਕੀ ਹੁੰਦਾ ਵਾ? ਉਹਦੇ ਚ ਸਾਰੀਆਂ ਮੱਛੀਆਂ ਗਿਣੀਆਂ ਜਾਂਦੀਆਂ, ਇੱਕ ਮੱਛੀ ਨਹੀਂ ਭੜਕਦੀ ਫਿਰਦੀ। ਉਹ ਦੋਵਾਂ ਨੂੰ ਸੁਣਾਉਣ ਡੇ ਆ ਕਿ ਤੁਸੀਂ ਦੋਵੇਂ ਲੜਨ ਦੀਆਂ ਜੇ।
ਹੂੰ ਵੇਖ ਲਿਆ ਜੇ ਮੰਮੀ ਕਿੱਦਾਂ ਬੋਲਦੀ ਹੈ? ਜਮਾ ਵੀ ਇਹਨੂੰ ਖਿਆਲ ਹੈਗਾ ਕਿ ਮੈਂ ਇਹਦੀ ਵੱਡੀ ਜਠਾਣੀ ਆ, ਮੇਰੇ ਨਾਲ ਕਿੱਦਾਂ ਗੱਲ ਕਰਨੀ ਹੈ? ਨਾਲ ਤੁਸੀਂ ਵੀ ਮੇਰੇ ਨਾਲ ਵਿਤਕਰਾ ਕਰਨ ਲੱਗ ਪਏ ਹੋ। ਤੁਸੀਂ ਆ ਕੇ ਉਹਨੂੰ ਪਿਆਰ ਨਾਲ ਪੁੱਛਣ ਦੇ ਤੇ ਮੇਰੇ ਵੱਲ ਔਖੇ ਹੋ ਕੇ ਵੇਖਣ ਦੇ ਹੋ। ਕੀ ਘੋਲ ਕੇ ਖਵਾ ਦੇਣੀ ਮੰਮੀ ਨੂੰ? ਕੀ ਚਾਹਨੀ ਹੈ ਤੂੰ ਕਿ ਮੰਮੀ ਬਸ ਤੇਰੇ ਇਸ਼ਾਰਿਆਂ ਤੇ ਚੱਲਣ, ਤੈਨੂੰ ਪੁੱਛ ਗਿੱਛ ਕਰਨ?
ਮੇਰੀ ਗੱਲ।
ਚੁੱਪ ਕਰ ਜਾ ਸ਼ੰਮੀ। ਮੈਂ ਕਦੀ ਇਹੋ ਜਿਹਾ ਕਰਮ ਨਹੀਂ ਕੀਤਾ ਕਿ ਕੋਈ ਤੇਰੇ ਵੱਲ ਹੋਵੇ ਜਾਂ ਮੇਰੇ ਵੱਲ ਹੋਵੇ। ਮੈਂ ਤਾਂ ਸੁਭਾਅ ਸੁਭਾਅ ਨਾਲ ਚੱਲਦੀ ਆ, ਤੇ ਤੂੰ ਪਤਾ ਨਹੀਂ ਕਿੱਥੇ ਜਾ ਕੇ ਕੀ ਕੀ ਘੋਲ ਕੇ ਤੇ ਮੰਮੀ ਨੂੰ ਖਵਾ ਪਿਆ ਦੇਣੀ, ਮੰਮੀ ਨੂੰ ਆਪਣੇ ਵੱਲ ਕੀਤਾ ਹੈ।
ਉਧਰ ਫਿੱਟੇ ਮੂੰਹ ਤੁਹਾਡਾ ਕਿਤੇ। ਹਾਏ, ਮੈਨੂੰ ਬੋਲਣ ਵੀ।